A P ਚੌਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਰਕਾਰ ਦੀ ਲੋਕ ਭਲਾਈ ਯੋਜਨਾ S B I bank ਨੇ ਦੋ ਲੱਖ ਰੁਪਏ ਦਾ ਦਿੱਤਾ ਕਲੇਮ। ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਬਸੀ ਪਠਾਣਾ ਹਲਕੇ ਵਿੱਚ ਭਾਰਤ ਸਰਕਾਰ ਵੱਲੋਂ ਚਲਾਈ ਜਾ ਰਹੀ ਲੋਕ ਭਲਾਈ ਯੋਜਨਾ ਬਾਰੇ ਜਾਣਕਾਰੀ ਦਿੰਦੇ ਹੋਏ S B I bank ਦੇ ਡਿਪਟੀ ਮੈਨੇਜਰ ਅਮਰੀਕ ਸਿੰਘ ਸੈਣੀ ਨੇ ਕਿਹਾ ਕਿ ਭਾਰਤ ਸਰਕਾਰ ਵੱਲੋਂ ਲੋਕ ਭਲਾਈ ਯੋਜਨਾ ਸ਼ੁਰੂ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਦੇ ਬੱਚਿਆਂ ਦੀ ਸੁਰੱਖਿਆ ਯਕੀਨੀ ਬਣਾਈ ਜਾਂਦੀ ਹੈ। ਉਹਨਾਂ ਕਿਹਾ ਕਿ ਜੇਕਰ ਕਿਸੇ ਵੀ ਤਰ੍ਹਾਂ ਦਾ ਹਾਦਸਾ ਵਾਪਰਦਾ ਹੈ, ਜਿਵੇਂ ਕਿ ਸੱਪ ਦਾ ਡੰਗ, ਬਿਜਲੀ ਦਾ ਝਟਕਾ, ਛੱਤ ਤੋਂ ਡਿੱਗਣਾ, ਪਾਣੀ ਵਿੱਚ ਡੁੱਬਣਾ ਜਾਂ ਕਤਲ, ਤਾਂ ਰਾਸ਼ਟਰੀ ਬੀਮਾ ਦੁਆਰਾ ਪ੍ਰਤੀ ਸਾਲ ਰੁਪਏ ਵੀਹ ਦੀ ਕਟੌਤੀ ਕੀਤੀ ਜਾਂਦੀ ਹੈ ਅਤੇ ਇਸ ਦਾ ਕਲੇਮ ਪ੍ਰਾਪਤ ਹੁੰਦਾ ਹੈ ਅਤੇ ਇਸ ਦਾ ਕਲੇਮ ਦੋ ਲੱਖ ਰੁਪਏ ਹੁੰਦਾ ਹੈ। ਸੈਣੀ ਨੇ ਕਿਹਾ ਕਿ ਅੱਜ ਸ਼ਾਖਾ ਨੇ ਬਲਵਿੰਦਰ ਸਿੰਘ ਨੂੰ ਦੋ ਲੱਖ ਰੁਪਏ ਦਾ ਕਲੇਮ ਦਿੱਤਾ ਹੈ, ਜਿਸ ਦੀ ਪਤਨੀ ਸੜਕ ਹਾਦਸੇ ਦਾ ਸ਼ਿਕਾਰ ਹੋ ਗਈ ਸੀ। ਬਲਵਿੰਦਰ ਸਿੰਘ ਨੇ ਕਿਹਾ ਕਿ ਕੁਝ ਦਿਨ ਪਹਿਲਾਂ ਮੇਰੀ ਪਤਨੀ ਦਾ ਸੜਕ ਹਾਦਸਾ ਹੋਇਆ ਸੀ, ਜਿਸ ਵਿੱਚ ਉਸ ਦੀ ਮੌਤ ਹੋ ਗਈ ਸੀ ਅਤੇ ਅੱਜ ਮੈਨੂੰ S B I ਸ਼ਾਖਾ ਵਿੱਚ ਬੁਲਾਇਆ ਗਿਆ ਅਤੇ ਦੋ ਲੱਖ ਰੁਪਏ ਦਾ ਚੈੱਕ ਦਿੱਤਾ ਗਿਆ ਹੈ। ਉਹਨਾਂ S B I ਸ਼ਾਖਾ ਦੀ ਪੂਰੀ ਟੀਮ ਦਾ ਧੰਨਵਾਦ ਕੀਤਾ। ਇਸ ਮੌਕੇ ਗੁਰਪਦੇਸ਼ ਕੌਰ, ਮਨੀਸ਼ ਯਾਦਵ, ਅਮਰਪ੍ਰੀਤ ਕੌਰ ਆਦਿ ਹਾਜ਼ਰ ਸਨ। ਪੇਸ਼ ਹੈ ਏ ਪੀ ਚੌਵੀ ਤੋਂ ਪਾਰਸ ਗੌਤਮ ਦੀ ਖਾਸ ਰਿਪੋਰਟ। ਹਾਂਜੀ, ਨਮਸਕਾਰ ਜੀ ਸਰ।
ਨਮਸਕਾਰ ਜੀ।
ਕੀ ਕੀ ਨਾਮ ਹੈ ਸਰ ਤੁਹਾਡਾ?
ਅਮਰੀਕ ਸਿੰਘ ਸੈਣੀ ਜੀ, ਡਿਪਟੀ ਮੈਨੇਜਰ ਅਮਰੀਕ ਸਿੰਘ ਸੈਣੀ।
ਅੱਛਾ ਜੀ, ਅਹ ਕਿਹੜੀ ਬ੍ਰਾਂਚ ਸਰ ਇਹ?
ਮੈਂ ਹੈੱਡ ਆਫਿਸ ਰੋਪੜ ਤੋਂ ਹਾਂ, ਰੀਜਨਲ ਆਫਿਸ ਰੋਪੜ।
ਠੀਕ ਹੈ ਸਰ। ਕੀ ਸਰ ਉਪਰਾਲਾ ਬੈਂਕ ਵੱਲੋਂ ਕੀ ਕੀਤਾ ਗਿਆ ਸਰ?
ਇਹ ਇੱਦਾਂ ਜੀ, ਭਾਰਤ ਸਰਕਾਰ ਨੇ ਕੁਝ ਲੋਕ ਭਲਾਈ ਸਕੀਮਸ ਸਟਾਰਟ ਕੀਤੀਆਂ ਲੋਕਾਂ ਲਈ, ਜਿਹਦੇ 'ਚ ਕਿ ਉਹਨਾਂ ਦੇ ਬੱਚਿਆਂ ਦੀ ਸਿਕਿਉਰਿਟੀ ਬਣੀ ਰਹੇ। ਉਹਦੇ 'ਚ ਇਹ ਹੁੰਦਾ ਹੈ ਕਿ ਇੱਕ ਐਕਸੀਡੈਂਟਲ ਅਗਰ ਕਿਸੇ ਨੂੰ ਕੁਛ ਹੋ ਜੇ, ਮਤਲਬ ਕੋਈ ਵੀ ਦੁਰਘਟਨਾ, ਦੁਰਘਟਨਾ ਸਿਰਫ ਇਹ ਨਹੀਂ ਹੈ ਕਿ ਰੋਡ ਐਕਸੀਡੈਂਟ, ਦੁਰਘਟਨਾ ਛੇ ਸੱਤ ਤਰ੍ਹਾਂ ਦੀ ਹੁੰਦੀ ਹੈ। ਸੱਪ ਕੱਟ ਗਿਆ, ਸ਼ੌਕ ਲੱਗ ਗਿਆ ਬਿਜਲੀ ਦਾ, ਉੱਪਰੋਂ ਗਿਰ ਗਏ, ਕੋਠੇ ਤੋਂ ਗਿਰ ਗਏ, ਜਾਂ ਪਾਣੀ 'ਚ ਡੁੱਬ ਗਏ, ਜਾਂ ਮਰਡਰ ਹੋ ਗਿਆ, all this comes under this schemes। ਇਹ ਜਿਹੜੀ ਦੁਰਘਟਨਾ ਸਕੀਮ, ਇਹ 'ਚ ਹੈ ਕੁਛ ਵੀ ਨਹੀਂ, ਸਿਰਫ ਵੀਹ ਰੁਪਏ ਸਾਲ ਦੇ ਬੰਦੇ ਦੇ ਕੱਟਦੇ ਹੈ ਅਤੇ ਨੈਸ਼ਨਲ ਇੰਸ਼ੋਰੈਂਸ ਇਹਨੂੰ ਲੁੱਕ ਆਫਟਰ ਕਰਦੀ ਹੈ ਇਹਦੇ ਕਲੇਮਸ ਨੂੰ। ਥਰੂ ਨੈਸ਼ਨਲ ਇੰਸ਼ੋਰੈਂਸ ਇਹ ਕਲੇਮ ਮਿਲਦੇ ਆ। ਇਹਦਾ ਕਲੇਮ ਦੋ ਲੱਖ ਰੁਪਏ ਹੈਗਾ ਜੀ, ਐਕਸੀਡੈਂਟਲੀ ਕਿਸੇ ਨੂੰ ਕੁਛ ਹੋ ਜਾਏ ਜੀ।
ਠੀਕ ਹੈ ਸਰ, ਇਹ ਅੱਜ ਸਰ ਕਿਸੇ ਨੂੰ ਇਹ ਚੈੱਕ ਵਗੈਰਾ ਦਿੱਤਾ ਗਿਆ ਸਰ ਅੱਜ ਕਲੇਮ ਦਾ?
ਹਾਂਜੀ ਹਾਂਜੀ ਅੱਜ ਸ਼੍ਰੀ ਬਲਵਿੰਦਰ ਸਿੰਘ ਜੀ ਹੈ, ਜਿਨ੍ਹਾਂ ਦੀ ਅਨਫੋਰਚੂਨੇਟਲੀ ਉਹਨਾਂ ਦੀ ਧਰਮ ਪਤਨੀ ਦਾ ਐਕਸੀਡੈਂਟ ਹੋ ਗਿਆ ਸੀ, ਰੋਡ ਐਕਸੀਡੈਂਟ ਸੀਗਾ ਕੁਛ ਦਿਨ ਪਹਿਲਾਂ, ਅਤੇ ਉਹਨਾਂ ਨੂੰ ਅਸੀਂ ਦੋ ਲੱਖ ਦਾ ਚੈੱਕ ਦਿੱਤਾ ਹੈ।
ਅਹ ਸਰ, ਇਹਦੇ ਵਿੱਚ ਸਿਰਫ ਐਕਸੀਡੈਂਟਲ ਹੈ ਕਿ ਹੋਰ ਵੀ ਇਨਵੋਲਵ ਹੁੰਦਾ?
ਨਹੀਂ, ਇਹ ਸਿਰਫ ਇਹਦੇ 'ਚ ਐਕਸੀਡੈਂਟ ਨੇ, ਪਰ ਐਕਸੀਡੈਂਟ ਅੱਠ ਤਰ੍ਹਾਂ ਦੇ ਹੁੰਦੇ ਨੇ ਜੀ।
Okay sir.
ਆਪਾਂ ਐਕਸੀਡੈਂਟ ਸਿਰਫ ਰੋਡ ਐਕਸੀਡੈਂਟ ਸਮਝਦੇ ਹਾਂ, ਬਟ not road accident. ਇਹ ਅੱਠ ਤਰ੍ਹਾਂ ਦੇ ਹੁੰਦੇ ਨੇ, ਜਿਵੇਂ ਤੁਹਾਨੂੰ ਮੈਂ ਦੱਸਿਆ ਹੀ ਹੈ ਕਿ ਸੱਪ ਕੱਟ ਜੇ, ਚਾਹੇ ਇਲੈਕਟ੍ਰਿਕ ਸ਼ੌਕ ਲੱਗ ਜੇ, ਡਰੋਨਿੰਗ ਹੋ ਜੇ, ਪਾਣੀ 'ਚ ਡੁੱਬ ਜੇ ਬੰਦਾ, ਕੋਠੇ ਤੋਂ ਗਿਰ ਜੇ, ਮਰਡਰ ਹੋ ਜੇ, ਅਰਥਕੁਏਕ ਹੋ ਜੇ, ਕੁਛ ਵੀ ਹੋ ਜੇ, ਮਤਲਬ ਅੱਠ ਅੱਠ ਤਰ੍ਹਾਂ ਦੇ ਇਹ ਐਕਸੀਡੈਂਟਸ ਹੁੰਦੇ ਨੇ, ਉਹ ਅੱਠੋਂ ਐਕਸੀਡੈਂਟ ਕਵਰ ਹੁੰਦੇ ਆ।
ਤੇ ਲੱਗਦਾ ਸਰ ਕਿ ਲੋਕਾਂ ਨੂੰ ਇਸ ਬਾਰੇ ਇੰਨੀ ਜਾਣਕਾਰੀ ਨਹੀਂ ਹੈ, ਅਤੇ ਲੋਕਾਂ ਨੂੰ ਤੁਸੀਂ ਕੀ
ਨਹੀਂ, ਅਸੀਂ ਆਪਣੇ ਵੱਲੋਂ ਬੈਂਕ ਜਿਹੜਾ ਵੀ ਸਾਡੇ ਕਸਟਮਰ ਸਟੈਪ ਇਨ ਕਰਦਾ ਹੈ, ਅਸੀਂ ਹਰ ਕਸਟਮਰ ਨੂੰ ਇਹਦੇ ਬਾਰੇ ਅਵੇਅਰ ਕਰਦੇ ਹਾਂ ਅਤੇ ਮੈਕਸਿਮਮ ਕਸਟਮਰਸ ਅੱਜ ਕੱਲ੍ਹ ਅਵੇਅਰ ਆ, ਅਸੀਂ ਕਵਰ ਵੀ ਕਰ ਚੁੱਕੇ ਹਾਂ।
ਲੋਕਾਂ ਨੂੰ ਸਰ ਜਾਗਰਿਤ
ਜਿੰਨੇ ਵੀ ਸਾਡੇ ਕਸਟਮਰਸ ਹੈ ਜੀ, ਅਸੀਂ ਮੈਕਸਿਮਮ ਕਵਰ ਕਰ ਚੁੱਕੇ।
ਲੋਕਾਂ ਨੂੰ ਸਰ ਜਾਗਰਿਤ ਕਰਨ ਵਾਸਤੇ ਕੀ ਸਰ ਕੀ ਅਪੀਲ ਕਰੋਗੇ?
ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਜੀ, ਦੇਖੋ ਜਿਹੜਾ ਸਾਡਾ ਦੇਖੋ ਇੱਕ ਲਾਈਫ ਸਾਈਕਲ ਦਾ ਰਜਿਸਟਰ ਹੈ, ਉਹ ਤਾਂ ਉੱਪਰ ਵਾਲੇ ਕੋਲੇ ਹੈ ਨਾ, ਕਦੇ ਵੀ ਕੁਛ ਹੋ ਸਕਦਾ। ਅੱਜ ਕੱਲ੍ਹ ਬੜੀ ਫਾਸਟ ਜ਼ਿੰਦਗੀ ਹੈ, ਹੈ ਨਾ, ਸਪੈਸ਼ਲੀ ਆਪਾਂ ਰੋਡ 'ਤੇ, ਹਰ ਬੰਦਾ ਰੋਡ 'ਤੇ ਚੱਲਦਾ ਅਤੇ ਆਪਾਂ ਨੂੰ ਆਪਣੇ ਬੱਚਿਆਂ ਦੀ ਸਿਕਿਉਰਿਟੀ ਲਈ ਜ਼ਰੂਰ ਕੁਛ ਨਾ ਕੁਛ ਕਰਨਾ ਚਾਹੀਦਾ। ਆਪਾਂ ਜੇ ਸਾਲ ਦੇ ਵੀਹ ਰੁਪਈਏ ਕੁਛ ਵੀ ਨਹੀਂ ਹੁੰਦੇ, ਹੈ ਨਾ, ਘੱਟੋ ਘੱਟ ਉਹਦੇ 'ਚ ਆਪਣੇ ਆਪ ਨੂੰ ਜ਼ਰੂਰ ਇਨਰੋਲ ਕਰਨਾ ਚਾਹੀਦਾ ਹੈ।
Thank you sir.
Welcome.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਸਰ ਤੁਹਾਡਾ?
ਕੁਲਵਿੰਦਰ ਸਿੰਘ ਜੀ।
ਹਾਂਜੀ ਸਰ, ਕੀ ਅੱਜ ਬੈਂਕ 'ਚ ਤੁਹਾਨੂੰ ਬੁਲਾਇਆ ਗਿਆ ਸੀ, ਕੀ ਕਾਰਨ ਹੈ?
ਇਹ ਚੈੱਕ ਆਇਆ ਸੀਗਾ ਜੀ, ਉਹ ਬੁਲਾਇਆ ਦਿੱਤਾ ਜੀ।
ਹਾਂਜੀ, ਇਹ ਕਿਸ ਕਿਸ ਰਿਗਾਰਡਿੰਗ ਸੀ ਸਰ ਚੈੱਕ ਇਹ?
ਇਹ ਮੌਤ ਹੋ ਗਈ ਸੀ ਜੀ ਘਰਦਿਆਂ ਦੀ।
ਅੱਛਾ ਜੀ।
ਹਾਂਜੀ, ਉਹ ਉਹਦਾ ਬੀਮਾ ਹੋਇਆ ਵਾ ਸੀਗਾ ਜੀ, ਉਹ ਬੀਮਾ ਮਿਲਿਆ ਸੀਗਾ।
ਮੌਤ ਕਿਵੇਂ ਹੋ ਗਈ ਸੀ?
ਐਕਸੀਡੈਂਟ ਹੋ ਗਿਆ ਤਾ ਜੀ।
ਅੱਛਾ ਜੀ, ਅਤੇ ਬੈਂਕ ਵੱਲੋਂ ਤੁਹਾਡਾ ਬੀਮਾ ਹੋਇਆ ਸੀ?
ਹਾਂਜੀ, ਬੈਂਕ ਵੱਲੋਂ ਹੋਇਆ ਹੋਇਆ ਸੀ।
ਕੀ ਚਾਰਜਸ ਤੁਹਾਡੇ ਤੋਂ ਲਏ ਜਾਂਦੇ ਸੀ ਬੈਂਕ?
ਅਤੇ ਆਪਣਾ ਉਹਨਾਂ ਨੇ ਆਹੀ ਦਿੱਤੇ ਵੇ ਤੇ ਜੀ ਸਰਟੀਫ ਆਹ ਆਪਣਾ ਮੌਤ ਦਾ ਸਰਟੀਫਿਕੇਟ ਜੀ ਇੱਕ, ਬਾਕੀ ਆਹ ਜਿਹੜੇ ਸਾਰੇ ਪ੍ਰੂਫ ਸੀਗੇ ਇਹ ਦਿੱਤੇ ਹੋਏ ਸੀ।
ਨਹੀਂ, ਬੈਂਕ ਵਾਲੇ ਕਿੰਨੇ ਪੈਸੇ ਤੁਹਾਡੇ ਤੋਂ ਲੈਂਦੇ ਸੀ ਮਹੀਨੇ ਦੇ?
ਇਹ ਲੈਂਦੇ ਸੀ ਪਹਿਲਾਂ ਵੀਹ ਰੁਪਈਏ ਸੀਗੇ ਜੀ, ਨਾ ਦਾ ਹਾਂ ਜੀ ਵੀਹ ਰੁਪਈਏ ਤੇ ਫਿਰ ਇਹਨਾਂ ਨੇ ਨਾ ਪਹਿਲਾਂ ਬਾਰਾਂ ਅਤੇ ਫਿਰ ਵੀਹ ਕਰਤੇ।
ਅੱਛਾ ਜੀ।
ਹਾਂਜੀ, ਉਹਦਾ
ਅਤੇ ਤੁਹਾਡੀ ਘਰ ਵਾਲੀ ਦੀ ਡੈਥ ਤੋਂ ਬਾਅਦ ਤੁਹਾਨੂੰ ਕਲੇਮ ਮਿਲਿਆ ਅੱਜ, ਕਿੰਨੇ ਪੈਸੇ ਤੁਹਾਨੂੰ ਕਿੰਨੇ ਪੈਸੇ ਦਾ ਚੈੱਕ ਤੁਹਾਨੂੰ ਅੱਜ ਬੈਂਕ ਵੱਲੋਂ ਦਿੱਤਾ ਗਿਆ?
ਇਹ ਦੋ ਲੱਖ ਦਾ ਦਿੱਤਾ ਜੀ।
ਅੱਛਾ ਜੀ।
ਹਾਂਜੀ।
ਅਤੇ ਕੀ ਕਹਿਣਾ ਚਾਹੋਗੇ ਤੁਸੀਂ ਬੈਂਕ ਬੈਂਕ ਲਈ ਕੀ ਕਹਿਣਾ ਚਾਹੋਗੇ?
ਬਹੁਤ ਧੰਨਵਾਦ ਆ ਜੀ ਬੈਂਕ ਦਾ।
ਅੱਛਾ, ਬਹੁਤ ਵਧੀਆ ਉਪਰਾਲਾ ਕੀਤਾ ਗਿਆ ਬੈਂਕ ਵੱਲੋਂ।
ਹਾਂਜੀ ਹਾਂਜੀ।
ਠੀਕ ਹੈ ਜੀ, ਧੰਨਵਾਦ।